ਲਓ ਵੀ ਪਿਆਰੇ ਦੋਸਤੋ, ਜਿਹੜੀ ਆਪਣੀ Bhartmala road ਬਣ ਰਹੀ ਹੈ, ਅਸੀਂ ਇੱਧਰੋਂ ਅੱਜ ਸੰਗਰੀਏ ਵੱਲ ਤੋਂ ਆ ਰਹੇ ਸੀ ਰਾਜਸਥਾਨ ਤੋਂ, ਤੇ ਮੈਂ ਕਿਹਾ ਚਲੋ ਦੋਸਤਾਂ ਨੂੰ ਇਹ ਰੋਡ ਵਿਖਾ ਦਈਏ ਵੀ ਭਾਈ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਠੀਕ ਹੈ ਜੀ, ਅਸੀਂ ਵੀ ਪਹਿਲੀ ਵਾਰ ਦੇਖ ਰਹੇ ਹਾਂ ਇਹ ਸੜਕ ਦਾ ਐਕਸਪੀਰੀਅੰਸ।
ਜਿੱਥੇ ਆਪਾਂ ਨਹੀਂ ਗਏ ਜੈਪੁਰ ਹਰਮਨ,
ਅਸੀਂ ਇਹ ਸੇਮ ਹੀ ਜੈਪੁਰ ਵੱਲ ਵੀ ਦੇਖੀ ਸੀ ਅਸੀਂ, ਬੜੀ ਵਧੀਆ ਸੜਕ ਸੀਗੀ।
ਉਹ ਤਾਂ ਬੜੀ ਘੈਂਟ ਸੀ।
ਉਸੇ ਤਰ੍ਹਾਂ ਹੀ ਵੇਖੋ ਗੱਡੀ ਇੱਕ ਸੌ ਦਸ ਵੀਹ ਤੇ ਜਾ ਰਹੀ ਹੈ
ਉਹ ਤਾਂ ਜ਼ਿਆਦਾ ਵੱਡੀ ਸੀ ਯਾਰ, ਸਿਕਸ ਲਾਈਨ ਸੀ ਉਹ ਤਾਂ
ਤੇ
ਨਾ, ਉਹ ਜ਼ਿਆਦਾ ਵੱਡੀ ਸੀ ਫਿਰ,
ਵਧੀਆ ਠੀਕ ਹੈ ਭਾਈ ਮਾਹੌਲ ਹਨਾ।
ਪਰ ਸੋਹਣੀ ਬਣੀ ਸੀ ਸੜਕ ਉਹ ਵੀ, ਲਾਈਟਾਂ ਲੂਟਾਂ ਲੱਗੀਆਂ ਸੀਗਾ ਪੂਰੀਆਂ। ਆਹ ਦੇਖ, ਆਹ ਆਹ ਬੈਰੀਕੇਡ ਜੇ ਵੀ ਸਪੀਡ ਵਾਲੇ ਲਾਏ ਹੋਣਗੇ, ਆ ਸਪੀਡ ਲਿਮਟ ਵਾਲੇ।
ਬਾਕੀ ਹਲੇ ਕੰਮ ਚੱਲ ਰਿਹਾ ਕੋਈ। ਜਿਹੜੀਆਂ ਆ ਤਾਰਾਂ ਜਿਹੀਆਂ ਬੜੀਆਂ ਨੀਵੀਆਂ ਪਈਆਂ ਯਾਰ, ਆ ਤਾਰਾਂ ਬਾਹਲੀਆਂ ਨੀਵੀਆਂ ਨਹੀਂ।
ਹੂੰ ਇਹ ਟੱਪਣੀਆਂ ਨਹੀਂ ਚਾਹੀਦੀਆਂ ਸੀ ਉੱਤੇ।
ਹਾਂ, ਕੋਈ ਕਰ ਦੇਣਗੇ ਹੱਲ। ਦੇਖੋ ਜੀ, ਇਹ ਰੋਡ ਭਾਈ ਤੁਹਾਡੇ ਨਾਲ ਸਾਂਝੀ ਕਰੀ ਆਪਾਂ ਅੱਜ। ਤਾਂ ਦੋਸਤੋ, ਜਿਹੜੇ ਜਿਹੜੇ ਭੈਣ ਭਰਾ ਇਸ ਰੋਡ ਦਾ ਸਫ਼ਰ ਕਰ ਚੁੱਕੇ ਆ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ।
ਜੇ ਕਿਸੇ ਨੇ ਆਉਣਾ, ਬਹੁਤ ਵਧੀਆ ਰੋਡ ਆ।
ਤੇ ਜੇ ਕਿਸੇ ਨੇ ਬਠਿੰਡੇ ਤੋਂ ਰਾਜਸਥਾਨ ਵੱਲ ਨੂੰ ਆਉਣਾ ਹੈ ਤਾਂ ਇਹ ਬਹੁਤ ਵਧੀਆ ਰੋਡ ਹੈ।
ਸਲਿੱਪ ਰੋਡ ਨਾ ਚੜੋ ਕਦੇ ਵੀ, ਕੱਟ ਨਹੀਂ ਮਿਲਣਾ।
ਤੇ ਵੱਡੀ ਰੋਡ ਨੂੰ ਵੱਡੀ ਰੋਡ ਤੇ ਚੜ੍ਹਨ ਵਾਸਤੇ, ਇਸ ਰੋਡ ਤੇ ਚੜ੍ਹਨ ਵਾਸਤੇ ਛੇਤੀ ਛੇਤੀ ਕੋਈ ਕੱਟ ਨਹੀਂ ਮਿਲਦਾ। ਇਹ ਕੋਸ਼ਿਸ਼ ਜਦੋਂ ਵੀ ਤੁਸੀਂ ਇਹ 'ਤੇ ਸਫ਼ਰ ਕਰਦੇ ਹੋ, ਪੁੱਛ ਕੇ ਸਹੀ ਤਰੀਕੇ ਨਾਲ ਵੀ ਰੋਡ ਫੜ ਸਕਦੇ ਹੋ। ਤੇ ਚਲੋ ਠੀਕ ਹੈ ਪਿਆਰੇ ਦੋਸਤੋ, ਮਿਹਰਬਾਨੀ।